ਇੱਕ ਜਾਦੂ ਜਾਦੂ ਵਾਲਾ ਪੱਥਰ ਦਿਖਾਉਣ ਲੱਗਿਆ ਤੁਹਾਨੂੰ। ਇਸ ਪੱਥਰ ਦੇ ਵਿੱਚ ਜਾਦੂ ਆ, ਇਸ ਪੱਥਰ ਦੇ ਵਿੱਚ ਕਲਾ ਹੈ। ਵੀਡੀਓ ਸ਼ੇਅਰ ਕਰਿਓ, ਪਹਿਲਾਂ ਤਾਂ ਵੀਡੀਓ ਸ਼ੇਅਰ ਕਰਿਓ ਜਿਹੜੇ ਸੱਜਣਾ ਦਾ, ਬਹੁਤ ਸੱਜਣਾ ਦਾ ਇਸ ਜਾਦੂ ਵਾਲੇ ਪੱਥਰ ਦੇ ਨਾਲ ਫਾਇਦਾ ਹੋ ਜਾਣਾ। ਖਾਸ ਤੌਰ ਤੇ ਉਹ ਲੋਕਾਂ ਦਾ ਫਾਇਦਾ ਹੋ ਜਾਣਾ ਜਿਹੜੇ ਲੋਕਾਂ ਨੂੰ ਗੈਸ ਤੇਜ਼ਾਬ ਬਣਦਾ। ਯਾਰ ਹਮੇਸ਼ਾ ਮੈਂ ਆਪਣੇ ਚੈਨਲ ਤੇ ਲੌਜਿਕ ਵਾਲੀ ਗੱਲ ਕੀਤੀ ਆ ਤੇ ਤੁਹਾਨੂੰ ਜਾਦੂ ਵਾਲੀ ਗੱਲ ਅਨਲੌਜੀਕਲ ਲੱਗੂਗੀ, ਪਰ ਅਸਲ ਦੇ ਵਿੱਚ ਅਨਲੌਜੀਕਲ ਗੱਲ ਨਹੀਂ ਗੀ। ਇਹ ਇਹ ਪੱਥਰ ਨੂੰ ਮੈਜੀਕਲ ਸਟੋਨ ਹੀ ਕਹਿੰਦੇ ਆ, ਜਾਦੂਈ ਪੱਥਰ ਕਹਿੰਦੇ ਆ। ਇਸ ਜਾਦੂਈ ਪੱਥਰ ਤੋਂ ਬਣ ਜਾਂਦੇ ਆ ਭਾਂਡੇ। ਭਾਂਡਿਆਂ ਦੇ ਵਿੱਚ ਜਦੋਂ ਅਸੀਂ ਪਾਉਂਦੇ ਆ ਪਾਣੀ ਜਾਂ ਪਾਉਂਦੇ ਆ ਦੁੱਧ, ਤੇ ਜਦੋਂ ਉਹਨੂੰ ਅਸੀਂ ਪੀਂਦੇ ਆ ਤੇ ਉਹ ਤੁਹਾਡੀ ਸਿਹਤ ਤੇ ਬਹੁਤ ਕਮਾਲ ਦਾ ਅਸਰ ਕਰਦਾ। ਕਿਵੇਂ ਅਸਰ ਕਰਦਾ ਤੇ ਕਿਉਂ ਅਸਰ ਕਰਦਾ, ਮੈਂ ਤੁਹਾਨੂੰ ਦਿਖਾ ਦਿੰਦਾ ਕਿ ਇਹਦੇ ਵਿੱਚ ਬਹੁਤ ਸਾਰੇ ਜਾਨਵਰ ਆ ਜਿਹੜੇ ਉਹ ਪਥਰਾਟ ਹੋਏ ਹੋਏ ਆ। ਬਹੁਤ ਸਾਰੇ ਜਾਨਵਰ ਪਥਰਾਟ ਹੋਏ ਵੇ ਆ। ਜਦੋਂ ਆਉਂਦੇ ਆ ਨਾ, ਕੀ ਕਹਿੰਦੇ ਹੁੰਦੇ ਆ, ਅਰਥਕੁਇਕ ਆਉਂਦੇ ਆ ਜਦੋਂ, ਬਹੁਤ ਤਰ੍ਹਾਂ ਦੇ, ਆਹ ਦੇਖੋ ਇਸ ਤਰ੍ਹਾਂ ਦੇ ਜਾਨਵਰ ਆ ਜਿਹੜੇ ਉਹ ਪਥਰਾਟ ਹੋਏ ਹੋਏ ਆ। ਤਾਂ ਇਸ ਕਰਕੇ ਆਹ ਦੇਖੋ ਇਸ ਤਰ੍ਹਾਂ ਦੇ ਜਾਨਵਰ ਪਥਰਾਟ ਹੋਏ ਹੋਏ ਆ। ਤਾਂ ਇਹ ਜਾਦੂਈ ਪੱਥਰ ਪਤਾ ਕਿਵੇਂ ਆ? ਤੁਸੀਂ ਬਿਲਕੁਲ ਸਹੀ ਦੁੱਧ ਨੂੰ ਇਸ ਭਾਂਡੇ 'ਚ ਪਾ ਦਿਓ ਤੇ ਸਵੇਰ ਤੱਕ ਉਹ ਦਹੀਂ ਬਣ ਜੂ। ਪਰ ਉਹ ਦਹੀਂ ਦੇ ਵਿੱਚ ਕਿੰਨਾ ਕਰਿਸ਼ਮਾ ਹੋਊਗਾ ਆਪਾਂ ਭੈਣ ਤੋਂ ਪੁੱਛਦੇ ਹਾਂ। ਇਹ ਆਨਲਾਈਨ ਇਸ ਤਰ੍ਹਾਂ ਦੇ ਗਲਾਸ ਆ ਜਿਹੜੇ ਤੁਸੀਂ ਵੀ ਘਰੇ ਮੰਗਾ ਸਕਦੇ ਆ। ਤੁਹਾਨੂੰ ਮੈਂ ਇਹਨਾਂ ਦੇ ਨੰਬਰ ਵੀ ਦੱਸੂਗਾ ਤੇ ਮੈਂ ਇਹਨਾਂ ਦੇ ਤੁਹਾਨੂੰ ਰੇਟ ਵੀ ਦੱਸੂਗਾ। ਭੈਣੇ ਇਹਨੂੰ ਲਾ ਲਿਓ, ਇਹਨੂੰ ਲਾ ਲਿਓ, ਜਿਵੇਂ ਆਪਾਂ ਕੱਪੜੇ ਟੰਗਦੇ ਹੁੰਦੇ ਉਵੇਂ ਲਾ ਲਓ। ਹਾਂ ਤੇ ਬਸ। ਹਾਂ ਭੈਣੇ ਮੈਨੂੰ ਇਹ ਇਹਨੂੰ ਕੀ ਮੈਜੀਕਲ ਸਟੋਨ ਕਹਿੰਦੇ ਆ? ਕਿਹੜੇ ਥਾਂ ਦੇ ਆ ਇਹ ਪੱਥਰ? ਕਿ ਰਾਜਸਥਾਨ ਦੇ?
ਹਾਂਜੀ, ਇਹ ਜੈਸਲਮੇਰ ਰਾਜਸਥਾਨ ਤੋਂ।
ਇਹ ਰਾਜਸਥਾਨ ਦੇ ਜੈਸਲਮੇਰ ਦੇ ਵਿੱਚੋਂ ਨਿਕਲਦੇ ਆ। ਤੇ ਇਹਨਾਂ ਦਾ ਭੈਣੇ ਜਿਹੜਾ ਹੈਗਾ ਕੀ ਕੀ ਫਰਕ ਕੀ ਕੀ ਪੈਂਦਾ ਸਰੀਰ ਤੇ, ਕੀ ਫਰਕ ਪੈਂਦਾ ਇਹਦੇ ਵਿੱਚ ਪਾ ਕੇ ਪੈਣਾ?
ਹਾਂਜੀ, ਜਿਵੇਂ ਆਪਾਂ ਨੂੰ ਐਸਿਡਿਟੀ ਬਣਦੀ ਹੈ, ਗੈਸ ਤੇਜ਼ਾਬ ਦੀ ਪ੍ਰੋਬਲਮ ਹੈ ਜੀ, ਬੀ ਪੀ, ਸ਼ੂਗਰ, ਐਸਿਡਿਟੀ ਦੀ ਪ੍ਰੋਬਲਮ, ਹੋਰ ਜਿਵੇਂ ਪੇਟ ਦੀਆਂ ਕੋਈ ਵੀ ਪ੍ਰੋਬਲਮਸ ਨੇ ਉਹਨਾਂ ਚੀਜ਼ਾਂ 'ਤੇ, ਸਕਿੰਨ ਦੀ ਪ੍ਰੋਬਲਮ ਆ, ਉਹਨਾਂ ਚੀਜ਼ਾਂ 'ਤੇ ਕੰਮ ਕਰਦਾ ਜੀ।
ਜੀ ਹਾਂ, ਜਿਵੇਂ ਸਕਿਨ ਦੀ ਪ੍ਰੋਬਲਮ ਆ ਉਹ ਤੇ ਅਸਰ ਕਰਦਾ ਵੀ ਇਹਦੇ ਵਿੱਚ ਦਹੀਂ ਜਮਾ ਲਓ, ਉਹਨੂੰ ਸਕਿਨ ਤੇ ਲਾ ਲਓ।
ਹਾਂਜੀ। ਹਾਂਜੀ, ਆਪਾਂ ਸਕਿੰਨ 'ਤੇ ਲਾ ਸਕਦੇ ਹਾਂ ਅਤੇ ਪਾਣੀ ਪੀਣ ਨਾਲ ਵੀ, ਮਤਲਬ ਸਕਿੰਨ ਦੇ ਜਿਵੇਂ ਆਪਾਂ ਲੰਮੇ ਟਾਈਮ ਆਪਾਂ ਯੂਜ਼ ਕਰਦੇ ਹਾਂ ਪਾਣੀ ਜੀ, ਤਾਂ ਉਹਦੇ ਨਾਲ ਵੀ ਸਕਿੰਨ ਨੂੰ ਮਤਲਬ ਫਰਕ ਪੈਂਦਾ।
ਮੈਂ ਮੈਂ ਇਹਨਾਂ ਤੋਂ ਲੈ ਕੇ ਪਤਾ ਕਿਹੜਾ ਗਿਆ ਸੀਗਾ, ਮੈਂ ਇਹਨਾਂ ਤੋਂ ਸ਼ਾਇਦ ਇਸ ਤਰ੍ਹਾਂ ਦੀ ਥਰਮਸ ਜੀ ਲੈ ਕੇ ਗਿਆ ਸੀ, ਇਸ ਤਰ੍ਹਾਂ ਦੀ ਥਰਮਸ ਲੈ ਕੇ ਗਿਆ ਸੀ ਤੇ ਉਹਦੇ ਵਿੱਚ ਪਾਣੀ।
ਹਾਂਜੀ।
ਤੇ ਤੁਹਾਨੂੰ ਇੱਕ ਗੱਲ ਹੋਰ ਦੱਸ ਦੇਣਾ ਕਿ ਪਾਣੀ ਦਾ ਜਦੋਂ ਭੈਣੇ ਇਹਦੇ ਵਿੱਚ ਪਾਣੀ ਪਾ ਕੇ ਪੀਂਦੇ ਆ ਤਾਂ ਥੋੜਾ ਟੇਸਟ ਜਿਹਾ ਵੀ ਅਲੱਗ ਟੇਸਟ ਬਣ ਜਾਂਦਾ ਹੈ ਨਾ ਉਹਦਾ ਵੀ।
ਹਾਂਜੀ, ਟੇਸਟ ਅਲੱਗ ਹੁੰਦਾ ਜੀ। ਹਾਂਜੀ।
ਉਹ ਤਾਂ ਪਤਾ ਤੁਹਾਨੂੰ ਮਹਿਸੂਸ ਹੋਊਗਾ ਤਿੰਨ ਤੋਂ ਚਾਰ ਘੰਟਿਆਂ ਬਾਅਦ ਕਿ ਉਹ ਪਾਣੀ ਦੇ ਵਿੱਚ ਵਾਕਿਆ ਹੀ ਕੋਈ ਕੈਮੀਕਲ ਰਿਐਕਸ਼ਨ ਹੋ ਗਿਆ।
ਹਾਂਜੀ।
ਉਹ ਜਿਹੜਾ ਦਹੀਂ ਆ, ਖੈਰ ਅਸੀਂ ਜਮਾ ਕੇ ਨਹੀਂ ਦੇਖਿਆ, ਉਹ ਵਾਕਈ ਜੰਮ ਜਾਂਦਾ ਜੇ ਸਹੀ ਦੁੱਧ ਦਹੀਂ ਪਾ ਦੁੱਧ ਪਾ ਲਈਏ।
ਹਾਂਜੀ, ਇਹ ਜਿਵੇਂ ਆਪਾਂ ਕਹਿ ਦਿੰਦੇ ਹਾਂ ਜਿਹਦੇ ਵਿੱਚ ਜ਼ਿਆਦਾ ਆਪਾਂ ਕਹਿੰਦੇ ਜਿਵੇਂ ਜੀਵ ਜੰਤੂ ਜ਼ਿਆਦਾ ਉਹ ਹੁੰਦੇ ਹੈਗੇ, ਪਥਰਾਟ ਹੁੰਦੇ ਆ, ਉਹਦੇ ਕਰਕੇ ਜਿਵੇਂ ਆਪਾਂ ਕਹਿੰਦੇ ਹਾਂ ਪੱਥਰ ਤੋਂ ਪੱਥਰ ਅਲੱਗ ਤਰ੍ਹਾਂ ਦੀ ਉਹ ਹੋ ਸਕਦੀ ਹੈਗੀ। ਕਈਆਂ 'ਚ ਜੰਮ ਵੀ ਜਾਂਦਾ ਜੀ, ਕਈਆਂ 'ਚ ਨਹੀਂ ਵੀ ਜਾਂਦਾ ਜੰਮਦਾ, ਜਾਂ ਫਿਰ ਆਪਾਂ ਨੂੰ ਅਲੱਗ ਤੋਂ ਜਿਵੇਂ ਕਹਿੰਦੇ ਹਾਂ ਪੱਥਰ ਵਿੱਚ ਹੋਰ ਪਾਉਣਾ ਪੈਂਦਾ ਜੀ। ਅਤੇ ਇਹ ਜੰਮ ਵੀ ਜਾਂਦਾ, ਪਰ ਜਿਵੇਂ ਆਪਾਂ ਕਹਿੰਦੇ ਹਾਂ ਟੈਂਪਰੇਚਰ ਬੇਸਡ ਹੈਗਾ, ਜਿਵੇਂ ਚਾਲੀ ਤੋਂ ਪੰਤਾਲੀ ਡਿਗਰੀ, ਪੈਂਤੀ ਚਾਲੀ ਡਿਗਰੀ ਦੇ ਵਿੱਚ ਵਿੱਚ ਜੰਮਦਾ ਜਿਵੇਂ ਗਰਮੀਆਂ 'ਚ ਜੀ।
ਹੂੰ ਹਾਂ, ਭੈਣੇ, ਕੀ ਕੀ ਕਿਹੜੇ ਕਿਹੜੇ ਲੋਕਾਂ ਦੇ ਤੁਹਾਨੂੰ ਤਾਂ ਲੋਕਾਂ ਦੇ ਰਿਐਕਸ਼ਨ ਮਿਲਦੇ ਹੋਣਗੇ, ਲੋਕ ਕਸਟਮਰ ਰਿਪੀਟ ਹੁੰਦਾ ਹੈ, ਕਸਟਮਰ ਤੋਂ ਕਸਟਮਰ ਆਉਂਦਾ, ਤਾਂ ਕਿਸ ਤਰ੍ਹਾਂ ਦੇ ਲੋਕਾਂ ਦੇ ਰਿਜ਼ਲਟ ਆਏ ਆ?
ਹਾਂਜੀ, ਹੁਣ ਜਿਵੇਂ ਹਾਂਜੀ, ਜਿਵੇਂ ਅਸੀਂ ਹਾਂਜੀ, ਇੱਕ ਜਾਣਾ ਕੋਈ ਲੈ ਕੇ ਜਾਂਦਾ ਜੀ ਆਪਣਾ ਤੋਂ, ਤਾਂ ਉਹਨਾਂ ਨੇ ਅੱਗੇ ਅੱਗੇ ਆਪਣੇ ਰੈਫਰੈਂਸ ਦਿੰਦੇ ਆ ਆਪਣੇ ਰਿਸ਼ਤੇਦਾਰਾਂ ਨੂੰ, ਦੋਸਤਾਂ ਨੂੰ।
ਜੀ
ਤਾਂ ਜਿਵੇਂ ਕਿ ਕਈਆਂ ਨੂੰ ਤਾਂ ਜੀ ਹਫ਼ਤੇ ਦੇ ਅੰਦਰ ਅੰਦਰ ਫਰਕ ਪੈ ਜਾਂਦਾ, ਤਾਂ ਉਹ ਆਪਣੇ ਮਤਲਬ ਰਿਲੇਟਿਵਸ ਨੂੰ ਦੱਸਦੇ ਆ ਕਿ ਇੱਦਾਂ ਕਰਕੇ ਮੇਰੇ ਨਾਲ ਵੀ ਆਹ ਪ੍ਰੋਬਲਮ ਸੀਗੀ ਅਤੇ ਮੈਨੂੰ ਇੰਨੀ ਛੇਤੀ ਫਰਕ ਪੈ ਗਿਆ ਇਸ ਚੀਜ਼ ਤੋਂ।
ਜੀ, ਜਿਵੇਂ ਕਿਸੇ ਬੰਦੇ ਦਾ ਪੇਟ ਜਾਂ ਫੁੱਲਿਆ ਫੁੱਲਿਆ ਜਿਹਾ ਰਹਿੰਦਾ, ਖਾਣਾ ਥੋੜਾ ਜਿਹਾ ਖਾ ਕੇ ਵੀ ਬੰਦੇ ਨੂੰ ਐਂ ਲੱਗਦਾ ਭਰਿਆ ਭਰਿਆ ਜਿਹਾ ਪੇਟ ਰਹਿੰਦਾ, ਤੇ ਉਹ ਬੰਦਾ ਇਸ ਦੇ ਵਿੱਚ ਪਾਣੀ ਪਾ ਕੇ ਪੀਵੇ ਤਾਂ ਬਿਲਕੁਲ ਸਹੀ ਮਤਲਬ ਹਾਜ਼ਮਾ ਆਉਂਦਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ, ਜਿਵੇਂ ਪੇਟ 'ਚ ਆਪਣੇ ਕਬਜ਼ ਦੀ ਪ੍ਰੋਬਲਮ ਹੋ ਗਈ, ਗੈਸ, ਤੇਜ਼ਾਬ, ਕੁਛ ਹਜ਼ਮ ਨਹੀਂ ਹੁੰਦਾ ਖਾਧਾ ਪੀਤਾ ਜੀ, ਉਹਨਾਂ ਚੀਜ਼ਾਂ 'ਤੇ ਵੀ ਕੰਮ ਕਰਦਾ ਹੈ।
ਹਾਂ, ਤੇ ਸ਼ੂਗਰ ਵਾਲੇ ਮਰੀਜ਼ਾਂ ਲਈ ਵੀ ਇਹ ਇੱਕ ਵਧੀਆ ਬੈਨੀਫਿਟਡ ਚੀਜ਼ ਆ ਤੇ ਇੱਕ ਬਿਲਕੁਲ ਨੈਚੁਰਲ ਆ।
ਹਾਂਜੀ।
ਜਿਹੜੀ ਸਭ ਤੋਂ ਵੱਡੀ ਗੱਲ ਇਹ ਆ ਵੀ ਇਹਦੇ ਵਿੱਚ ਕੁਝ ਵੀ ਕੋਈ ਦਵਾਈ ਨਹੀਂ ਗੀ, ਕਿਸੇ ਕਿਸਮ ਦਾ ਕੋਈ ਤੁਹਾਡੇ ਸਰੀਰ ਤੇ ਨੁਕਸਾਨ ਕਰਨ ਵਾਲੀ ਕੋਈ ਚੀਜ਼ ਨਹੀਂ, ਤੇ ਤੁਹਾਡਾ ਫਾਇਦਾ ਕਰੂਗੀ ਇਹ ਹੈਗਾ ਹੀ ਹੈਗਾ, ਕਿਉਂਕਿ ਇਹ ਨੈਚੁਰਲ ਆ।
ਹਾਂਜੀ। ਹਾਂਜੀ।
ਇਹਦੇ ਵਿੱਚ ਕਿੰਨੇ ਜਾਨਵਰਾਂ ਦੀ ਇਮਿਊਨਿਟੀ ਆ, ਕਿੰਨੇ ਸਮੁੰਦਰੀ ਜਾਨਵਰਾਂ ਦੀ ਇਮਿਊਨਿਟੀ ਇਹਦੇ ਵਿੱਚ ਆ ਜਿਹੜੀ ਤੁਹਾਡੇ ਅੰਦਰ ਜਾ ਵੜਨੀ ਆ, ਤਾਂ ਉਹ ਮਤਲਬ ਨੈਚੁਰਲ ਗੱਲ ਆ ਕਿ ਉਹਦਾ ਅਸਰ ਕਰੂਗਾ। ਤੇ ਭੈਣੇ ਇਹਨਾਂ ਦੇ ਰੇਟ ਵੀ ਆਪਾਂ ਦੱਸ ਦਈਏ ਥੋੜੇ ਥੋੜੇ।
ਹਾਂਜੀ, ਆਪਣੇ ਕੋਲ ਮਤਲਬ ਐਮ ਐਲ ਦੇ ਹਿਸਾਬ ਨਾਲ ਹੈ, ਜਿਵੇਂ ਚਾਰ ਸੌ ਐਮ ਐਲ ਹੋ ਗਿਆ ਜੀ, ਉਹ ਹਜ਼ਾਰ ਰੁਪਏ ਦਾ ਗਾ।
ਜੀ
ਹਾਂਜੀ, ਫਿਰ ਉਸ ਤੋਂ ਬਾਅਦ ਬਾਰਾਂ ਸੌ ਰੁਪਏ ਦਾ ਵੀ ਗਲਾਸ ਹੈਗਾ ਜੀ, ਆਪਾਂ ਕਹਿ ਦਿੰਦੇ ਹਾਂ ਕਿ ਪੰਜ ਸੌ ਐਮ ਐਲ ਦਾ, ਫਿਰ ਛੇ ਸੌ ਐਮ ਐਲ ਦਾ ਪੰਦਰਾਂ ਸੌ ਦਾ, ਸੱਤ ਸੌ ਐਮ ਐਲ ਦਾ ਸਤਾਰਾਂ ਸੌ ਦਾ।
ਜੀ
ਫਿਰ ਉਸ ਤੋਂ ਬਾਅਦ ਬੋਟਲਸ ਆ ਜਾਂਦੀਆਂ ਨੇ ਜੀ, ਲੀਟਰ ਤੋਂ ਲੈ ਕੇ ਦੋ ਲੀਟਰ ਤੱਕ ਦੀਆਂ ਬੋਟਲ।
ਜੀ ਹਾਂ, ਤੇ ਆਹ ਦੇਖੋ ਜਿਹੜੀ ਆਹ ਬੋਤਲ ਆ ਨਾ, ਬੋਤਲ ਵੀ ਬਣਾਈ ਹੋਈ ਆ, ਇਹ ਬੋਤਲ ਨੂੰ ਵੀ ਬਹੁਤ ਤਰੀਕੇ ਨਾਲ ਬਣਾਇਆ ਹੋਇਆ ਇਹਨਾਂ ਨੇ। ਆਹ ਦੇਖੋ ਐਵੇਂ ਬਣਾਇਆ ਹੋਇਆ, ਆਹ ਦੇਖੋ ਆਹ ਜੋੜ ਪਾਇਆ ਹੋਇਆ, ਕਿਉਂਕਿ ਬੋਤਲ ਸਿੱਧੀ ਤਾਂ ਪੱਥਰ ਚੋਂ ਬੋਤਲ ਨਹੀਂ ਨਾ ਬਣ ਸਕਦੀ, ਤਾਂ ਬੋਤਲ ਨੂੰ ਬਣਾਉਣ ਦਾ ਵੀ ਤਰੀਕਾ ਹੈ। ਤੇ ਜੇ ਤੁਸੀਂ ਵੀ ਕੋਈ ਵੀ ਗਲਾਸ ਆ ਦੇਖੋ ਗ੍ਰੈਂਡ ਹੋਏ ਵੇ ਕਰਕੇ ਥੋੜਾ ਜਿਹਾ ਅਲੱਗ ਦਿਸਦੇ ਆ, ਇਸ ਤਰ੍ਹਾਂ ਦੇ ਪੱਥਰ ਨੂੰ ਆ ਦੇਖੋ, ਇਸ ਤਰ੍ਹਾਂ ਦੇ ਪੱਥਰ ਨੂੰ ਇਹਨਾਂ ਨੇ ਗ੍ਰੈਂਡ ਕਰ ਲਿਆ ਤੇ ਗ੍ਰੈਂਡ ਕਰਕੇ ਗ੍ਰਾਈਂਡਰ ਵੱਜ ਕੇ ਆ ਦੇਖੋ, ਜੇ ਤੁਸੀਂ ਹੱਥ ਲਾਓਗੇ ਤਾਂ ਤੁਹਾਡੀ ਟੱਚ ਨੂੰ ਪਤਾ ਲੱਗੂਗਾ ਤੁਹਾਡੇ ਕਿ ਇਹ ਬਿਲਕੁਲ ਸਹੀ ਪੱਥਰ ਉਹੀ ਜੀਵ ਜੰਤੂਆਂ ਵਾਲਾ ਪੱਥਰ ਹੈ।
ਹਾਂਜੀ।
ਆਹ ਦੇਖੋ ਪ੍ਰੀਤ, ਇਹਦੇ ਉੱਤੇ ਦੇਖੀ, ਆਹ ਗਲਾਸ ਦੇ ਉੱਤੇ ਆਹ ਦੇਖੀ,
ਹਾਂਜੀ, ਇਹ ਐਮੋਨਾਈਟ ਪ੍ਰੀਜ਼ਰਵ ਹੋਏ ਵੇ ਸਰ।
ਹਾਂ ਇਹ ਜਾਨਵਰ ਆ ਜਿਹੜੇ ਉਹ ਪਥਰਾਟ ਹੋ ਗਏ, ਪੱਥਰ ਬਣ ਗਏ ਉਹ ਜਦੋਂ ਉਹਨਾਂ ਦੇ
ਇਹ ਆਪਣੀ ਬਾਡੀ ਦੀ ਖੂਨ ਨੂੰ ਕਲੀਅਰ ਕਰਕੇ ਜੀ ਇਮਿਊਨਿਟੀ ਨੂੰ ਬੂਸਟ ਕਰਦਾ ਗਾ। ਜਿਵੇਂ ਕੋਈ ਵੀ ਬਿਮਾਰੀ ਹੁੰਦੀ ਆ, ਹੌਲੀ ਹੌਲੀ ਜਿਵੇਂ ਆਪਾਂ ਪੀਂਦੇ ਆਂਗੇ ਤਾਂ ਹੌਲੀ ਹੌਲੀ ਆਪਣੇ ਬਲੱਡ 'ਚੋਂ ਉਹ ਡੀਟੋਕਸ ਹੋ ਜਾਂਦੀ ਹੈ।
ਜੀ ਹਾਂ, ਤੇ ਬਹੁਤ ਵਧੀਆ ਜਾਂਦਾ, ਬਹੁਤ ਵਧੀਆ ਚੀਜ਼ ਆ। ਜੇ ਕੋਈ ਵੀ ਸੱਜਣ ਖਰੀਦਣਾ ਚਾਹੁੰਦਾ ਤਾਂ ਭੈਣ ਹੋਣਾ ਦਾ ਨੰਬਰ ਸਕਰੀਨ ਤੇ ਦਿਸ ਰਿਹਾ, ਤੇ ਤੁਸੀਂ ਆਨਲਾਈਨ ਆਪਣੇ ਘਰੇ ਇਹਨੂੰ ਮੰਗਵਾ ਸਕਦੇ। ਸਭ ਤੋਂ ਵੱਡੀ ਗੱਲ ਇਹ ਆ ਕਿ ਬਹੁਤ ਵਾਰ ਅਸੀਂ ਆਨਲਾਈਨ ਚੀਜ਼ਾਂ ਦੇਖ ਲੈਂਦੇ ਹਾਂ, ਸਾਨੂੰ ਐਂ ਲੱਗਦਾ ਕਿ ਬੰਦੇ ਪਤਾ ਨਹੀਂ ਕਿਹੋ ਜਿਹੇ ਆ, ਚੀਜ਼ ਭੇਜਣਗੇ ਪਤਾ ਨਹੀਂ ਨਹੀਂ ਭੇਜਣਗੇ, ਨਹੀਂ ਵਿਸ਼ਵਾਸ ਵਾਲੇ ਬੰਦੇ ਆ।
ਹੂੰ। ਹਾਂਜੀ।
ਜੇ ਤੁਸੀਂ ਪੈਸੇ ਪਾਉਂਗੇ ਤਾਂ ਤੁਹਾਡੇ ਘਰੇ ਚੀਜ਼ ਆ ਜਿਹੜੀ ਉਹ ਡਿਲੀਵਰ ਹੋਊਗੀ, ਜਿਹੜੀ ਕਹੋਗੇ ਉਹੀ ਹੋਊਗੀ। ਮਤਲਬ ਐਵੇਂ ਨਹੀਂ ਕਿ ਤੁਹਾਨੂੰ ਦਿਖਾ ਕੇ ਪੱਥਰ ਦਾ ਗਲਾਸ ਤੇ ਘਰੇ ਲੱਕੜ ਦਾ ਭੇਜ ਦੇਣਗੇ, ਉਹ ਨਹੀਂ, ਪੱਥਰ ਦਾ ਕਹਿਣਗੇ ਤਾਂ ਪੱਥਰ ਦਾ ਹੀ ਭੇਜਣਗੇ। ਬਹੁਤ ਵਾਰ ਆਨਲਾਈਨ ਅਸੀਂ ਚੀਜ਼ਾਂ ਖਰੀਦਣ ਤੋਂ ਡਰ ਜਾਂਦੇ ਹਾਂ, ਤਾਂ ਭੈਣ ਜੀ ਹੁਣਾਂ ਦੇ ਨਾਲ ਤੁਸੀਂ ਫੋਨ ਤੇ ਸੰਪਰਕ ਕਰ ਸਕਦੇ ਹੋ। ਜਿਉਂਦੇ ਰਹੋ।